ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਕੱਲ ਜਿਹੜੀ ਬਿਕਰਮ ਸਿੰਘ ਮਜੀਠੀਏ ਤੇ ਕਾਰਵਾਈ ਹੋਈ ਆ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੀ, ਲਗਭਗ ਪੰਜ ਸੌ ਕਰੋੜ ਤੋਂ ਵੱਧ ਇਹਨਾਂ ਦੀਆਂ ਕੰਪਨੀਆਂ 'ਚ ਲੈਣ ਦੇਣ ਹੋਇਆ। ਉਹ ਕਾਰਵਾਈ ਵਿਜੀਲੈਂਸ ਨੇ ਕਾਨੂੰਨ ਦੇ ਆਧਾਰ ਤੇ ਬਿਲਕੁਲ ਆਪਦੀ ਜੋ ਕਾਨੂੰਨ ਦੇ ਅਨੁਸਾਰ ਬਣਦਾ ਵਾ ਉਹਦੇ ਅਨੁਸਾਰ ਕੀਤੀ ਆ। ਤੇ ਜਿਹੜੇ ਲੀਡਰ ਕਾਂਗਰਸ ਦੇ, ਬੀਜੇਪੀ ਦੇ, ਹੋਰ ਵੀ ਕਈ ਪੋਲੀਟੀਕਲ ਪਾਰਟੀਆਂ ਦੇ, ਕਿਉਂਕਿ ਲੰਮਾ ਸਮਾਂ ਰਹੀ, ਦਸ ਸਾਲ ਲਗਾਤਾਰ ਰਹੀ ਅਕਾਲੀ ਦਲ ਦੀ ਪੰਜਾਬ 'ਚ ਸਰਕਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ, ਤੇ ਸਾਰੇ ਲੀਡਰ ਇਹ ਬੋਲਦੇ ਹੁੰਦੇ ਜਦੋਂ ਸੱਤਾ ਤੋਂ ਬਾਹਰ ਹੀ ਵੀ ਅਸੀਂ ਜਿਹੜੇ ਅਕਾਲੀ ਦਲ ਦੇ ਵੱਡੇ ਵੱਡੇ ਲੀਡਰ ਆ, ਸੁਖਬੀਰ ਸਿੰਘ ਬਾਦਲ, ਆਦੇਸ਼ ਪ੍ਰਤਾਪ ਸਿੰਘ ਕੈਰੋਂ, ਬਿਕਰਮ ਸਿੰਘ ਮਜੀਠੀਆ ਤੇ ਹੋਰ ਵੀ ਕਈ ਲੀਡਰਾਂ ਦੇ ਨਾਂ ਲੈਣੇ ਵੀ ਅਸੀਂ ਇਹਨਾਂ ਲੀਡਰਾਂ ਤੇ ਵੀ ਕਾਰਵਾਈ ਕਰਾਂਗੇ। ਐਲਓਪੀ ਸਰਦਾਰ ਪ੍ਰਤਾਪ ਸਿੰਘ ਬਾਜਵਾ, ਉਹ ਜਦੋਂ ਸਾਡੇ ਤਰਨਤਾਰਨ ਡਿਸਟ੍ਰਿਕਟ ਦੇ ਵਿੱਚ ਆਏ ਤੇ ਉਹਨਾਂ ਨੇ ਉੱਥੇ ਆ ਕੇ ਬੜਾ ਗਰਮਜੋਸ਼ੀ ਵਾਲਾ ਭਾਸ਼ਣ ਦਿੱਤਾ ਤੇ ਉਹਦੇ 'ਚ ਇਹਨਾਂ ਕਿਹਾ ਵੀ ਮੈਂ ਬਿਕਰਮ ਸਿੰਘ ਮਜੀਠੀਏ ਨੂੰ ਰੱਸੇ ਨਾਲ ਬੰਨ੍ਹ ਕੇ ਸੀਆਈਏ ਤਰਨਤਾਰਨ ਖੜ ਕੇ ਤੇ ਇਹ ਤੇ ਪਰਚਾ ਦੇ ਕੇ ਇਹਨੂੰ ਸਲਾਖਾਂ ਦੇ ਵਿੱਚ ਧੱਕਾਂਗੇ। ਹੋਰ ਵੀ ਵੱਡੇ ਵੱਡੇ ਬਿਆਨ ਦਿੱਤੇ। ਤੇ ਚਰਨਜੀਤ ਸਿੰਘ ਚੰਨੀ ਜੀ ਜਿਹੜੇ ਅੱਜ ਬਿਕਰਮ ਸਿੰਘ ਮਜੀਠੀਏ ਦਾ ਪੱਖ ਪੂਰ ਰਹੇ ਆ, ਜਦੋਂ ਚਰਨਜੀਤ ਸਿੰਘ ਚੰਨੀ ਜੀ ਪੰਜਾਬ ਦੇ ਮੁੱਖ ਮੰਤਰੀ ਸਨ, ਕਾਂਗਰਸ ਦੀ ਗਵਰਨਮੈਂਟ ਹੀ, ਤੇ ਸਰਦਾਰ ਚਰਨਜੀਤ ਸਿੰਘ ਚੰਨੀ ਨੇ ਬਿਕਰਮ ਸਿੰਘ ਮਜੀਠੀਏ ਤੇ ਐਫ ਆਈ ਆਰ ਦਰਜ ਕੀਤੀ ਸੀ। ਤੇ ਐਫ ਆਈ ਆਰ ਕਿਹੜੇ ਸਬੂਤਾਂ ਦੇ ਆਧਾਰ ਤੇ ਦਰਜ ਕੀਤੀ ਸੀ? ਉਹ ਕੀਤੀ ਸੀ ਜਦੋਂ ਜਗਦੀਸ਼ ਭੋਲਾ ਡਰੱਗ ਦੇ ਕੇਸ 'ਚ ਫੜਿਆ ਗਿਆ, ਸਮਗਲਿੰਗ 'ਚ ਫੜਿਆ ਗਿਆ, ਤੇ ਉਹਨੇ ਬਿਆਨ ਦਿੱਤੇ ਕਿ ਸਾਡਾ ਸਰਗਨਾ ਬਿਕਰਮ ਸਿੰਘ ਮਜੀਠੀਆ। ਉਦੋਂ ਸਰਕਾਰ ਹੀ ਅਕਾਲੀ ਦਲ ਬਾਦਲ ਦੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹੜੇ ਉਦੋਂ ਦੇ ਮੁੱਖ ਮੰਤਰੀ ਸਨ, ਤੇ ਹਰਦਿਆਲ ਸਿੰਘ ਮਾਨ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਦੇ ਵਿੱਚ ਐਸਐਸਪੀ ਪਟਿਆਲਾ ਸੀ। ਉਦੋਂ ਜਗਦੀਸ਼ ਭੋਲੇ ਦੇ ਉਹ ਬਿਆਨ ਕਲਮਬੰਦ ਹੋਏ ਤੇ ਉਹਨਾਂ ਬਿਆਨਾਂ ਦੇ ਆਧਾਰ ਤੇ ਹੀ ਚਰਨਜੀਤ ਸਿੰਘ ਚੰਨੀ ਨੇ ਮੁੱਖ ਮੰਤਰੀ ਹੁੰਦਿਆਂ ਐਫ ਆਈ ਆਰ ਦਰਜ ਕਾਂਗਰਸ ਦੇ ਰਾਜ 'ਚ ਕਰਾਈ। ਤੇ ਅੱਜ ਇਹ ਕਹਿ ਰਿਹਾ ਵੀ ਬਿਕਰਮ ਸਿੰਘ ਮਜੀਠੀਏ ਨਾਲ ਪੋਲਿਟਿਕਸ ਹੋਈ ਆ, ਡਰਾਮਾ ਆ। ਤੇ ਚਰਨਜੀਤ ਸਿੰਘ ਚੰਨੀ ਆਪਦਾ ਸਟੈਂਡ ਜਿਹੜਾ ਉਹ ਸਪਸ਼ਟ ਕਰਨ ਵੀ ਜਦੋਂ ਇਹਨਾਂ ਐਫ ਆਈ ਆਰ ਕੀਤੀ ਸੀ ਫਿਰ ਉਹ ਵੀ ਡਰਾਮਾ ਸੀ, ਜੇ ਉਹ ਡਰਾਮਾ ਸੀ ਤੇ ਫਿਰ ਇੱਥੋਂ ਬਾਰੇ ਗੱਲ ਕਰਨ, ਤੇ ਜੇ ਉਹ ਸੱਚ ਸੀ ਤੇ ਫਿਰ ਇਹ ਵੀ ਸੱਚ ਆ। ਤੇ ਨਾਲ ਜਿੰਨੇ ਵੀ ਲੀਡਰ ਭਾਵੇਂ ਬੀਜੇਪੀ ਦੇ ਆ ਭਾਵੇਂ ਕਾਂਗਰਸ ਦੇ ਆ, ਉਹ ਤੇ ਇੱਕ ਦੂਜੇ ਤੇ ਸਟੇਜ ਤੋਂ ਇਹੋ ਜਿਹੇ ਸ਼ਬਦੀ ਵਾਰ ਕਰਦੇ ਆ ਵੀ ਅਸੀਂ ਸਾਡੀ ਸਰਕਾਰ ਵਾਲਿਆਂ ਤੋਂ ਅਸੀਂ ਫਲਾਣੇ ਨੂੰ ਫੜ ਕੇ ਅੰਦਰ ਦਿਆਂਗੇ, ਅਸੀਂ ਢੀਂਗੜੇ ਨੂੰ ਫੜ ਕੇ ਅੰਦਰ ਦਿਆਂਗੇ। ਤੇ ਜੇ ਹੁਣ ਵਿਜੀਲੈਂਸ ਨੇ ਬਿਲਕੁਲ ਪਾਰਦਰਸ਼ੀ ਤਰੀਕੇ ਨਾਲ ਕਾਰਵਾਈ ਕੀਤੀ ਆ ਤੇ ਹੁਣ ਸਾਰੀਆਂ ਪਾਰਟੀਆਂ ਦੇ ਪੋਲੀਟੀਕਲ ਲੀਡਰ ਜਿਹੜੇ ਆ ਆਮ ਆਦਮੀ ਪਾਰਟੀ ਤੋਂ ਬਿਨਾਂ ਉਹ ਸਾਰੇ ਬਿਕਰਮ ਸਿੰਘ ਮਜੀਠੀਏ ਦਾ ਪੱਖ ਪੂਰ ਰਹੇ ਆ।
ਹਰਸਿਮਰਤ ਕੌਰ ਬਾਦਲ ਜੀ, ਸਰਦਾਰ ਸੁਖਬੀਰ ਸਿੰਘ ਬਾਦਲ ਵੀ ਜਦੋਂ ਸੱਤਾ 'ਚੋਂ ਬਾਹਰ ਹੁੰਦੇ ਆ ਨਾ, ਉਦੋਂ ਸਟੇਜ ਤੋਂ ਕਹਿ ਦਿੰਦੇ ਵੀ ਮੈਂ ਲਾਲ ਡਾਇਰੀ ਲਾਈ ਆ, ਮੈਂ ਅਫਸਰਾਂ ਦੇ ਨਾਂ ਲਿਖ ਲਿਆ ਲਾਲ ਡਾਇਰੀ ਦੇ ਵਿੱਚ, ਜਿਹੜੇ ਜਿਹੜੇ ਅਫਸਰ ਦਾ ਨਾਂ ਲਿਖਿਆ ਗਿਆ ਉਹ ਤੇ ਸਾਡੀ ਸਰਕਾਰ ਆਉਣ ਤੇ ਸਖਤ ਕਾਰਵਾਈਆਂ ਹੋਣਗੀਆਂ। ਹੁਣ ਉਹ ਗੱਲ ਤੁਸੀਂ ਬੋਲ ਰਹੇ ਜੀ ਬੀਬਾ ਹਰਸਿਮਰਤ ਕੌਰ ਬਾਦਲ ਜੀ, ਤੁਸੀਂ ਵੀ ਹੁਣ ਇਹ ਕਹਿ ਰਹੇ ਜੇ ਅਫਸਰਾਂ ਨੂੰ ਵੀ ਜਿਹੜੇ ਅਫਸਰ ਵਿੱਚ ਇਨਵੋਲਵ ਹੋਣਗੇ ਕਾਰਵਾਈ ਕਰਦੇ, ਸਾਡੀ ਸਰਕਾਰ ਆਉਣ ਤੇ ਉਹਨਾਂ ਤੇ ਕਾਰਵਾਈਆਂ ਕਰਾਂਗੇ, ਅਸੀਂ ਮੁੱਖ ਮੰਤਰੀ ਪੰਜਾਬ ਤੇ ਕਾਰਵਾਈਆਂ ਕਰਾਂਗੇ। ਪਹਿਲਾਂ ਤੇ ਬੀਬਾ ਜੀ ਤੁਹਾਡੀ ਯਾਦ ਲਈ ਤੇ ਤੁਹਾਡੀ ਜਾਣਕਾਰੀ ਲਈ ਦੱਸ ਦਈਏ, ਪੰਜਾਬ ਦੇ ਲੋਕ ਇਹ ਆਮ ਹੀ ਗੱਲ ਕਰਦੇ ਆ, ਜਿੰਨਾ ਚਿਰ ਸਰਦਾਰ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਤੋਂ ਪਾਸੇ ਨਹੀਂ ਹਟਦੇ, ਓਨਾ ਚਿਰ ਅਕਾਲੀ ਦਲ ਪੰਜਾਬ 'ਚ ਸਰਵਾਈਵ ਨਹੀਂ ਕਰ ਸਕਦਾ। ਤੇ ਤੁਸੀਂ ਸਰਕਾਰ ਬਣਾਉਣ ਦੀਆਂ ਗੱਲਾਂ ਕਰਦੇ ਪਏ ਜੀ। ਉਹ ਧਮਕੀਆਂ ਜਿਹੜੀਆਂ ਸੁਖਬੀਰ ਸਿੰਘ ਬਾਦਲ ਲਾਲ ਡਾਇਰੀ ਵਾਲੀਆਂ ਦੋ ਹਜ਼ਾਰ ਸਤਾਰਾਂ 'ਚ ਦਿੰਦੇ ਸੀ, ਉਹੋ ਹੀ ਹੁਣ ਤੁਸੀਂ ਦਿੰਦੇ ਪਏ ਜੇ ਫੇਰ ਅਫਸਰਾਂ ਨੂੰ। ਏਦਾਂ ਲੋਕ ਵੋਟਾਂ ਨਹੀਂ ਪਾਉਂਦੇ ਹੁੰਦੇ, ਏਦਾਂ ਲੋਕ ਜਿਹੜਾ ਲੀਡਰ ਦਬਕੇ ਮਾਰੇ ਨਾ, ਜਿਵੇਂ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਸੀ ਵੀ ਜਿਹੜਾ ਲੀਡਰ ਨਾ ਮੰਨਿਆ, ਦੋ ਹਜ਼ਾਰ ਬਾਰਾਂ ਦੀ ਗੱਲ ਆ, ਉਹਨੂੰ ਮੈਂ ਖੂੰਡਾ ਫੇਰੂੰਗਾ, ਤੇ ਉਹ ਲੀਡਰ ਮੰਨੇ ਨਹੀਂ, ਉਹਨਾਂ ਹੋਰ ਜ਼ੋਰ ਲਾਇਆ ਸੀ ਤੇ ਕਾਂਗਰਸ ਦੀ ਸਰਕਾਰ ਨਹੀਂ ਉਦੋਂ ਬਣਨ ਦਿੱਤੀ। ਤੇ ਜਿਹੜੀ ਇਹ ਕਾਰਵਾਈ ਹੋਈ ਆ, ਇਹ ਕਾਰਵਾਈ ਪੰਜਾਬ ਦੇ ਲੋਕਾਂ ਨੂੰ ਪੁੱਛੋ, ਪੰਜਾਬ ਦੇ ਲੋਕ ਜਿਹੜੇ ਆ ਉਹ ਸਾਰਾ ਕੁਝ ਜਾਣਦੇ ਆ ਵੀ ਕਿੰਨਾ ਨੁਕਸਾਨ ਅਕਾਲੀ ਦਲ ਤੇ ਕਾਂਗਰਸ ਦੀਆਂ ਸਰਕਾਰਾਂ ਵੇਲੇ ਪੰਜਾਬ ਦਾ ਆਇਆ। ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਅਫਸਰਾਂ ਨੂੰ ਅੱਜ ਆਜ਼ਾਦੀ ਮਿਲੀ ਆ, ਲੋਕਾਂ ਨੂੰ ਲੱਗਾ ਵੀ ਅੱਜ ਸਾਡੀ ਸਰਕਾਰ ਬਣੀ ਆ। ਜੇ ਪੁਲਿਸ ਆ ਉਹ ਫ੍ਰੀ ਹੈਂਡ ਕੰਮ ਕਰਦੀ ਪਈ ਆ, ਕੋਈ ਵੀ ਡਿਪਾਰਟਮੈਂਟ ਆ ਉਹ ਫ੍ਰੀ ਹੈਂਡ ਕੰਮ ਕਰਦਾ ਪਿਆ। ਨਹੀਂ ਤੇ ਅੱਗੇ ਜਿਹਦੀ ਸਰਕਾਰ ਹੋਣੀ, ਜੇ ਅਕਾਲੀਆਂ ਦੀ ਸਰਕਾਰ ਹੋਣੀ ਜਥੇਦਾਰਾਂ ਦੀ ਚੱਲਣੀ, ਜੇ ਕਾਂਗਰਸ ਦੀ ਸਰਕਾਰ ਹੋਣੀ ਤੇ ਕਾਂਗਰਸ ਦੇ ਲੀਡਰਾਂ ਦੀ ਚੱਲਣੀ। ਆ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਵਾਕਈ ਅਫਸਰਾਂ ਨੂੰ ਨਜ਼ਾਰਾ ਆ ਗਿਆ ਵੀ ਵਾਕਈ ਅਫਸਰਾਂ ਦੀ ਸਰਕਾਰ ਹੈ, ਅਫਸਰ ਫ੍ਰੀ ਹੈਂਡ ਆਪਦੀ ਮਰਜ਼ੀ ਨਾਲ ਬਿਨਾਂ ਪੱਖਪਾਤ ਤੋਂ ਕੰਮ ਕਰ ਰਹੇ ਆ। ਤੇ ਮੈਂ ਫਿਰ ਤੋਂ ਸਾਰੇ ਜਿੰਨੇ ਵੀ ਲੀਡਰ ਕਾਂਗਰਸ ਦੇ, ਅਕਾਲੀ ਦਲ ਦੇ, ਬੀਜੇਪੀ ਦੇ, ਜਿਹੜੇ ਬਿਕਰਮ ਸਿੰਘ ਮਜੀਠੀਏ ਦਾ ਪੱਖ ਪੂਰ ਰਹੇ ਆ ਤੇ ਇਹ ਕਹਿ ਰਹੇ ਕਿ ਪੋਲਿਟਿਕਸ ਹੋਈ ਆ। ਵੇਖੋ ਭਰਾਵੋ, ਜੇ ਤੁਸੀਂ ਸਟੇਜ ਤੋਂ ਗੱਲਾਂ ਕਰੋ ਤੇ ਉਹ ਕਾਨੂੰਨ ਅਨੁਸਾਰ, ਤੇ ਜੇ ਪੁਲਿਸ ਤੇ ਵਿਜੀਲੈਂਸ ਆਪ ਦੇ ਕਾਨੂੰਨ ਅਨੁਸਾਰ ਕਾਰਵਾਈ ਕਰੇ ਤੇ ਉਹ ਆਮ ਆਦਮੀ ਪਾਰਟੀ ਸਰਕਾਰ ਦੀ ਪੋਲਿਟਿਕਸ। ਇਹ ਜੋ ਵੀ ਕਾਰਵਾਈ ਹੋਈ ਆ, ਜੋ ਲੈਣਦਾਰੀਆਂ ਦੇਣਦਾਰੀਆਂ ਹੋਈਆਂ, ਕੰਪਨੀਆਂ ਦੇ ਖਾਤਿਆਂ 'ਚ ਪੈਸੇ ਗਏ ਆ, ਉਹਨਾਂ ਦੇ ਆਧਾਰ ਤੇ ਇਹ ਕਾਰਵਾਈ ਹੋਈ ਆ। ਤੇ ਇਹ ਅਗਾਂਹ ਵੀ ਜਿਹੜੇ ਸਾਡੇ ਸਾਥੀ ਬੋਲਦੇ ਆ, ਨਾਲੇ ਤੇ ਇਹ ਸਾਡੇ ਸਾਥੀ ਕਹਿੰਦੇ ਸੀ ਵੀ ਛੋਟੀਆਂ ਛੋਟੀਆਂ ਮੱਛੀਆਂ ਨੂੰ ਇਹ ਹੱਥ ਪਾਉਂਦੇ ਪਏ, ਗਰੀਬਾਂ ਦੇ ਘਰ ਢਾਉਂਦੇ ਪਏ ਆ। ਤੇ ਜੇ ਹੁਣ ਵੱਡੀ ਮੱਛੀ ਨੂੰ ਹੱਥ ਪਾਇਆ ਤੇ ਹੁਣ ਇਹ ਲੋਕ ਬੋਲਦੇ ਪਏ ਆ ਵੀ ਪੋਲਿਟਿਕਸ।